ਛੋਟੇ ਜਿਹੇ ਬੱਚੇ ਦੇ ਨਾਲ ਇਹ ਰਵਾਨਾ ਹੋਏ ਹਨ ਗੋਬਿੰਦ ਘਾਟ ਤੋਂ ਔਰ ਹੁਣ ਇਸ ਟਾਈਮ ਇਹ ਤਕਰੀਬਨ 1.5 ਕਿਲੋਮੀਟਰ ਗੋਬਿੰਦ ਧਾਮ ਤੋਂ ਥੱਲੇ ਰਸਤੇ ਦੇ ਵਿੱਚ ਹਨ ਔਰ ਮਨ ਦੇ ਵਿੱਚ ਚਾਅ ਇੰਨੇ ਕੁ ਹਨ ਕਿ ਖੁਸ਼ੀ ਬਹੁਤ ਜ਼ਿਆਦੀ ਹੈ ਕਿ ਇਸ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆ ਰਹੇ ਹਨ। ਬੱਚਾ ਤੁਹਾਡੇ ਨਾਲ, ਕਿਤੇ ਮਨ ਦੇ ਵਿੱਚ ਕੋਈ ਵਿਚਾਰ ਇਦਾਂ ਦਾ ਆਇਆ ਹੋਵੇ ਕਿ ਕੋਈ ਪ੍ਰੋਬਲਮ ਨਾ ਹੋ ਜਾਵੇ?
ਨਹੀਂ ਨਹੀਂ, ਵਾਹਿਗੁਰੂ ਹੈ ਰੱਖਣੇ ਵਾਲਾ, ਉਹਨਾਂ ਨੇ ਹੀ ਦਿੱਤਾ ਆ।
ਠੀਕ ਹੈ, ਠੀਕ।
ਹਾਂਜੀ, ਸਾਨੂੰ 8 ਸਾਲ ਬਾਅਦ ਮਿਲੀ ਇਹ।
ਹੇਮਕੁੰਟ ਸਾਹਿਬ ਯਾਤਰਾ ਦੇ ਦੌਰਾਨ ਅਸੀਂ ਖੜੇ ਹਾਂ ਇਸ ਟਾਈਮ ਗੋਬਿੰਦ ਧਾਮ ਤੋਂ 1.5 ਕਿਲੋਮੀਟਰ ਰਸਤੇ ਦੇ ਵਿੱਚ ਔਰ ਰਸਤੇ ਦਾ ਵਿਊ ਅਸੀਂ ਤੁਹਾਨੂੰ ਦਿਖਾਉਣੇ ਆ। ਸਾਡੇ ਨਾਲ ਕੁਝ ਇੱਥੇ ਸ਼ਰਧਾਲੂ ਹਨ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਕਿਹੜੀ ਜਗ੍ਹਾ ਤੋਂ ਆਏ ਹਨ। ਛੋਟਾ ਜਿਹਾ ਬੱਚਾ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਨਾਲ ਹੈ ਔਰ ਕਿਤੇ ਨਾ ਕਿਤੇ ਵੱਡੀਆਂ ਭਾਵਨਾਵਾਂ ਲੈ ਕੇ ਸੰਗਤ ਜਿਹੜੀ ਹੈ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆਉਂਦੇ ਆ। ਸਭ ਤੋਂ ਪਹਿਲਾਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਹੁਸ਼ਿਆਰਪੁਰ ਤੋਂ ਆਏ ਹਾਂ, ਡਿਸਟ੍ਰਿਕਟ ਹੁਸ਼ਿਆਰਪੁਰ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਜਦੋਂ ਤੁਸੀਂ ਘਰ ਤੋਂ ਰਵਾਨਾ ਹੋਏ ਹੋ, ਮਨ ਦੇ ਵਿੱਚ ਕਿੰਨਾ ਕੁ ਚਾਅ ਸੀਗਾ?
ਬੜਾ ਚਾਅ ਸੀ।
ਠੀਕ ਹੈ।
ਹਾਂਜੀ।
ਛੋਟਾ ਜਿਹਾ ਬੱਚਾ ਤੁਹਾਡੇ ਨਾਲ, ਕਿਤੇ ਮਨ ਦੇ ਵਿੱਚ ਕੋਈ ਵਿਚਾਰ ਇਦਾਂ ਦਾ ਆਇਆ ਹੋਵੇ ਕਿ ਕੋਈ ਪ੍ਰੋਬਲਮ ਨਾ ਹੋ ਜਾਵੇ?
ਨਹੀਂ ਨਹੀਂ, ਵਾਹਿਗੁਰੂ ਹੈ ਰੱਖਣੇ ਵਾਲਾ, ਉਹਨਾਂ ਨੇ ਹੀ ਦਿੱਤਾ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਸਾਨੂੰ 8 ਸਾਲ ਬਾਅਦ ਮਿਲੀ ਇਹ। ਹਾਂਜੀ।
ਤੇ ਕਿੰਨਵੀਂ ਯਾਤਰਾ ਹੈ ਜਾਂ ਪਹਿਲੀ ਯਾਤਰਾ ਕਰ ਰਹੇ ਹੋ?
ਨਹੀਂ, ਪਹਿਲੀ ਯਾਤਰਾ ਹੈ ਸਰ, ਪਹਿਲੀ ਯਾਤਰਾ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਪੈਦਲ ਹੀ ਪੂਰਾ ਰਸਤਾ ਜਿਹੜਾ ਕਵਰ ਕਰ ਰਹੇ ਹੋ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇੱਥੋਂ ਦੀ ਮੈਨੇਜਮੈਂਟ ਦਾ ਕਿੱਦਾਂ ਦਾ ਸਹਿਯੋਗ ਤੁਹਾਨੂੰ ਮਿਲਿਆ?
ਨਹੀਂ, ਵਧੀਆ ਹੈ।
ਠੀਕ ਹੈ।
ਹਾਂਜੀ।
ਰਸਤੇ ਦੇ ਵਿੱਚ ਕੋਈ ਪਰੇਸ਼ਾਨੀ, ਕੋਈ ਦਿੱਕਤ ਨਹੀਂ ਆਈ ਤੁਹਾਨੂੰ?
ਨਹੀਂ ਸਰ, ਕੋਈ ਪਰੇਸ਼ਾਨੀ ਨਹੀਂ ਆਈ।
ਠੀਕ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਜਿਹੇ ਬੱਚੇ ਦੇ ਨਾਲ ਇਹ ਰਵਾਨਾ ਹੋਏ ਹਨ ਗੋਬਿੰਦ ਘਾਟ ਤੋਂ ਔਰ ਹੁਣ ਇਸ ਟਾਈਮ ਇਹ ਤਕਰੀਬਨ 1.5 ਕਿਲੋਮੀਟਰ ਗੋਬਿੰਦ ਧਾਮ ਤੋਂ ਥੱਲੇ ਰਸਤੇ ਦੇ ਵਿੱਚ ਹਨ ਔਰ ਮਨ ਦੇ ਵਿੱਚ ਚਾਅ ਇੰਨੇ ਕੁ ਹਨ ਕਿ ਖੁਸ਼ੀ ਬਹੁਤ ਜ਼ਿਆਦੀ ਹੈ ਕਿ ਇਸ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆ ਰਹੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਸੀਗੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਾ ਵਿਊ ਕਿ ਸੰਗਤਾਂ ਰਸਤੇ ਦੇ ਵਿੱਚ ਕਿੱਦਾਂ ਰਵਾਨਾ ਹੋ ਰਹੀਆਂ ਹਨ ਔਰ ਹੌਲੀ-ਹੌਲੀ ਰਸਤਾ ਪੈਂਡਾ ਤੈਅ ਕਰਕੇ ਆਪਣਾ ਸ੍ਰੀ ਹੇਮਕੁੰਟ ਸਾਹਿਬ ਦੇ ਜਿਹੜੇ ਦਰਸ਼ਨ ਕਰ ਰਹੀਆਂ ਹਨ। ਕੈਮਰਾਮੈਨ ਅਮਨਪ੍ਰੀਤ ਦੇ ਨਾਲ the unmute TV, Balraj Singh.